ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਨਾ ਆਪਾਂ ਕਬੂਤਰ ਛੱਡੇ ਸੀ ਆਪਣੇ ਤੇ ਦੋ ਕਬੂਤਰ ਉੱਡ ਗਏ ਆ। ਬਈ ਉਹ ਇੱਕ ਕਬੂਤਰ ਦਿਖਦਾ, ਇੱਕ ਨਹੀਂ ਦਿਖਦਾ। ਇਹ ਘੰਟਾ ਇੱਕ ਹੋ ਗਿਆ ਨਾ ਤੇ ਇੱਕ ਕਬੂਤਰ ਦਿਖਣ ਨਹੀਂ ਦਿਆ, ਪਤਾ ਨਹੀਂ ਕਿੱਧਰ ਚੱਲ ਗਿਆ। ਵੈਸੇ ਤੇ ਗਿੱਝੇ ਕਬੂਤਰ ਆ। ਆਹ ਕੋ ਆ ਲੱਗਾ ਉੱਪਰ ਇੱਕ, ਇੱਕ ਨਹੀਂ ਦਿਸਦਾ, ਉਹ ਫਿਰਦਾ ਵਾ। ਆਹ ਆਪਣੇ ਕਬੂਤਰਾਂ ਬਾਈ ਸ਼ੌਂਕ ਕਰੋ ਤੁਸੀਂ। ਕਬੂਤਰ ਛੱਡੇ ਆਪੇ ਚਲੋ ਆ ਜਾਊਗਾ ਫਿਰਦਾ ਤੁਰਦਾ। ਗਿੱਝਾ ਵਾ ਕਬੂਤਰ ਜਾਂ ਉੱਚਾ ਲੱਗ ਗਿਆ, ਜਰਾ ਬੰਦ ਹੋ ਗਿਆ ਵਾ। ਬਾਕੀ ਆ ਫੱਟੀ 'ਤੇ ਬੈਠੇ ਆ, ਆਪੇ ਆ ਜਾਣਾ ਜੇ ਆ ਆਉਣਾ ਆ ਤੇ। ਕਈ ਵਾਰ ਬੰਦ ਲੱਗ ਜਾਂਦੇ ਨਾ ਕਬੂਤਰ ਤੇ ਫਿਰ ਤਾਂ ਕਰਕੇ ਵੀ ਦਿਖਦੇ ਨਹੀਂ ਆ। ਪਰ ਇੱਕ ਦਿਖਦਾ ਵਾ, ਉੱਡਣ ਤੇ ਦੋਵੇਂ ਇਕੱਠੇ ਤੇ ਸੀ ਪਹਿਲਾਂ। ਇੱਕ ਘੰਟਾ ਕੁ ਹੋ ਗਿਆ ਵਾ, ਹੁਣ ਦਿਖਣ ਨਹੀਂ ਡਿਆ। ਉਦੋਂ ਪਹਿਲਾਂ ਇਕੱਠੇ ਉੱਡਣ ਦੇ ਸੀ। ਆਹ ਕਬੂਤਰ ਆਪਾਂ ਛੱਡੇ ਆ, ਕੋਈ ਆ ਕਬੂਤਰ ਫੱਟੀ 'ਤੇ ਬੈਠੇ ਆ, ਇਹਨਾਂ ਆਪੇ ਛੇੜਾਂ ਛੂੜਾਂ ਲਈ ਜਾਣੀਆਂ। ਇੱਕੋ ਹੀ ਆ, ਲਾਗੇ ਬੰਨੇ ਦਿਸਦਾ ਨਹੀਂ, ਇੱਕੋ ਨੀਵਾਂ ਨੂਵਾਂ ਵੀ ਨਹੀਂ ਕਿਤੇ ਆਇਆ, ਨਾ ਬੈਠਾ ਹੀ ਆ। ਇੱਕ ਉਹ ਕਬੂਤਰ ਦਿਖਣ ਦਿਆ, ਉੱਚਾ ਲੱਗਾ ਉੱਡਣ ਦਿਆ, ਇਕੱਲਾ ਹੀ ਉੱਡਣ ਦਿਆ ਵਾ। ਉਹ ਫਿਰਦਾ ਅਜੇ ਉਹ ਉੱਪਰ ਲੱਗਾ। ਬਾਕੀ ਉਹ ਦਿਸਦਾ ਨਹੀਂ, ਨਾਲ ਨੀਵਾਂ ਹੀ ਆ ਤੇ ਨਾ ਕਿਤੇ ਆਣ ਕੇ ਬੈਠਾ ਹੀ ਆ। ਹੁਣ ਇਹਨੂੰ ਵੇਖ ਕੇ ਆ ਜਾਊਗਾ ਜਾਂ ਬੰਦ ਲੱਗਾ ਵਾ। ਕਈ ਵਾਰ ਬੰਦ ਲੱਗ ਜਾਣ ਕਬੂਤਰ ਤੇ ਫਿਰ ਦਿਖਦੇ ਨਹੀਂ ਆ, ਆਪਣੀ ਮਰਜ਼ੀ ਨਾਲ ਆਉਂਦੇ ਆ। ਇੱਕੋ ਫਿਰਦਾ ਅਜੇ ਤੇ ਹੋਰ ਕੋਈ ਹੈਗਾ ਨਹੀਂ ਲਾਗੇ ਬੰਨੇ। ਮੈਂ ਕਿਹਾ ਫੱਟੀ ਤੇ ਇਸ ਤਰ੍ਹਾਂ ਛੇੜਾਈਆਂ ਲੈ ਆਂਦੇ ਕਬੂਤਰ ਆਪੇ। ਥੱਲੇ ਬੈਠੇ ਕੁਝ ਲਾਗੇ ਬੰਨੇ ਵੀ ਹੋਏ ਤੇ ਆ ਜੇ। ਉਹਦਾ ਨੇ ਗਿੱਝਾ ਕਬੂਤਰ ਆ ਬਾਈ, ਉਹਦਾ ਆ ਜੂਗਾ। ਪਹਿਲਾਂ ਬਥੇਰੇ ਯਾਰ ਇਸ ਤਰ੍ਹਾਂ ਬੰਦ ਲੱਗ ਕੇ ਉੱਡਦਾ ਰਿਹਾ। ਇੱਕੋ ਹੀ ਆ ਜੇ। ਆ ਆ ਆ ਗਿਆ ਨਹੀਂ ਆ ਬਈ ਹੋਰ ਹੀ ਆ ਕੋਈ। ਇਹ ਵੇਖੋ, ਇਹ ਤੇ ਕਾਲੀਆਂ ਹੀ ਕੰਨੀਆਂ ਦਾ। ਆਪਣਾ ਕਬੂਤਰ ਜਿਹੜਾ ਵਾ ਉਹ ਕਾਲੀਆਂ ਕੰਨੀਆਂ ਦਾ ਨਹੀਂ ਆ। ਨਾਲੇ ਬਾਜ਼ੀਆਂ ਬੜੀਆਂ ਮਾਰਨ ਡਿਆ। ਆਖੋ ਆਪਣਾ ਬਾਜ਼ੀਆਂ ਨਹੀਂ ਮਾਰਦਾ ਜਿਸ ਤਰ੍ਹਾਂ ਇਹ ਬਾਜ਼ੀਆਂ ਮਾਰਦੇ ਆ। ਵੇਖੋ ਆਪੇ ਬਹਿਣ ਦਿਆ ਕਬੂਤਰ ਬਾਈ। ਜੋ ਇਹਦਾ ਸ਼ੌਂਕ ਕਰਾਂਗੇ ਤੁਹਾਨੂੰ, ਜੇ ਬਹਿ ਗਿਆ ਤੇ ਬਹਿਣ ਤੇ ਦਿਆ ਹੁਣ ਆਪੇ। ਉਹ ਦੂਜਾ ਦਿਆ, ਉਹ ਵੇਖੋ ਇਕੱਲਾ ਫਿਰਦਾ ਜੇ ਉੱਚਾ ਲੱਗਾ।
ਕਾ ਬਹਿ ਚੱਲਿਆ ਹੁਣ ਆਪੇ ਹੀ। ਕਾਲੀਆਂ ਕੰਨੀਆਂ ਦਾ ਹਨਾ, ਕਾਲੀਆਂ ਕੰਨੀਆਂ ਦਾ ਕਬੂਤਰ ਆ, ਪੱਠਾ ਜਿਹਾ ਲੱਗਦਾ ਜੇ ਬੱਚਾ। ਚਲੋ ਬਹਿ ਜਾਂਦਾ, ਦਿਖਾਉਂਦੇ ਆ ਵੀ ਥੱਲੇ ਬਹਿ ਜਾਂਦਾ, ਥੱਲੇ ਛੱਡੇ ਆ। ਫੱਟੀ ਬਹਿ ਜਾਂਦਾ, ਫਿਰ ਫੱਟੀ ਤੋਂ ਲਾਹ ਲੈਂਦੇ ਆ। ਇਹ ਬਹਿ ਚੱਲਿਆ ਵਾ, ਬਹਿ ਤੇ ਚੱਲਿਆ ਆਪੇ ਹੁਣ ਕਿ ਬਹਿਣ ਦਿਆ ਪੂਰਾ। ਫਿਰ ਵੀ ਛੇੜ ਮਾਰ ਦਿੰਦੇ ਮਾੜੀ ਜਿਹੀ, ਜਿਹੜਾ ਤਾਂ ਬਹਿ ਜੂ ਫੱਟੀ ਤੇ ਬਹਿ ਜਾਣਾ ਨੇ। ਛੇੜ ਮਾਰ ਦਿੰਦੇ ਆ ਇਹਦੇ ਨਾਲ ਫੱਟੀ ਤੇ, ਜਿਹੜਾ ਬਹਿ ਜੂਗਾ। ਤੇ ਗਿਆ ਉਹ ਬਹਿ ਗਿਆ ਪਰੇ, ਉਹ ਫੱਟੀ ਤੇ ਬਹਿ ਗਿਆ ਬਾਈ। ਇਹਦਾ ਨਾ ਆਪਾਂ ਕਰਾਉਂਦੇ ਆ ਸ਼ੌਂਕ ਤੁਹਾਨੂੰ ਲਾ ਕੇ ਨਾ ਕਬੂਤਰ ਤੇ ਥੱਲੇ ਛੱਡੇ ਆ, ਦਾਣੇ ਦੂਣੇ ਪਾ ਕੇ ਤੇ ਥੱਲੇ ਲਾਉਣੇ ਆ। ਆ ਬਈ ਕੋ ਕਾਲੀਆਂ ਕੰਨੀਆਂ ਵੇਖੋ, ਚਾਰ ਚਾਰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਾਲੀਆਂ ਕੰਨੀਆਂ ਵਾ, ਗੋਲਡਨ ਆ ਬਈ। ਪੰਜ ਪੰਜ ਕੰਨੀਆਂ, ਖੰਭਾਂ ਦੇ ਖੰਭ ਚੜੇ ਕਬੂਤਰ ਚੰਗੇ ਆ। ਮਾਦੀ ਆ ਬਈ ਪੱਠੀ, ਖੰਭਾਂ ਦੇ ਖੰਭ ਇਹਦੇ ਚੜੇ ਆ। ਦੂਜੀ ਸਾਈਡ ਵੇਖੋ, ਉਧਰ ਵੀ ਚਾਰ ਚਾਰ ਪੰਜ ਪੰਜ ਕੰਨੀਆਂ ਕਾਲੀਆਂ ਵਾ। ਦੋਵਾਂ ਸਾਈਡਾਂ ਦੇ ਬਈ ਚਾਰ ਚਾਰ ਪੰਜ ਪੰਜ ਕੰਨੀਆਂ ਕਾਲੀਆਂ ਵਾ, ਚਿੱਟੀਆਂ ਅੱਖਾਂ ਦੀ ਆ। ਆ ਗੁਲਾਬੀ ਰੰਗ ਲੱਗਾ ਇੱਕ ਸਾਈਡ, ਇੱਕ ਬੰਨੇ ਹੀ ਆ, ਦੂਜੀ ਸਾਈਡ ਤੇ ਕੁਝ ਵੀ ਨਹੀਂ, ਵੇਖੋ ਸਾਫ਼ ਆ ਬਈ। ਇੱਕ ਸਾਈਡ ਤੇ ਰੰਗ ਲੱਗਾ ਪੈਰਾਂ ਦਾ, ਵੇਖੋ ਸ਼ੌਂਕ ਕਰੋ ਤੇ ਕਾਲੀਆਂ ਲੌਂਦਰਾਂ ਏ, ਚਿੱਟੀਆਂ ਅੱਖਾਂ ਦੀ ਆ ਬਈ। ਆਹ ਵੇਖੋ ਚਿੱਟੀ ਅੱਖ ਦੀ ਆ, ਮਾਦੀ ਆ, ਚਿੱਟੀ ਅੱਖ ਵੇਖੋ, ਮਾਦੀ ਆ ਬਈ, ਪੱਠੀ ਜੀ ਆ, ਸਿਆਣੀ ਨਹੀਂ ਬਹੁਤੀ, ਇਹ ਪੱਠੀ ਆ, ਚਿੱਟੀਆਂ ਅੱਖਾਂ ਦੀ ਮਾਦੀ, ਪੂਰੀ ਅੱਖ ਚਿੱਟੀ ਆ, ਗੁਲਾਬੀ ਜੀ ਭਾਗ ਮਾਰਦੀ ਆ ਨਾ, ਚਿੱਟੀਆਂ ਅੱਖਾਂ ਦੀ ਪੱਠੀ ਬਾਈ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਭਰਾ ਮੇਰੇ। ਗੋਲਡਨ ਆ ਬਾਈ, ਗੋਲਡਨ ਮਾਦੀ, ਚਿੱਟੀ ਅੱਖ ਦੀ।